ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਆਪਣੇ ਚੈਨਲ ਤੇ Bhau vlogs. ਜਿਹੜੇ ਦਿਨ ਦੀ ਵੇਟ ਸੀ ਉਹ ਫਿਰ ਦਿਨ ਆ ਹੀ ਗਿਆ ਅੱਜ। ਅੱਜ ਆਪਾਂ ਝੋਨਾ ਵੱਢਾਂਗੇ। ਠੰਡ ਕਰਕੇ ਪਹਿਲਾਂ ਟਰੈਕਟਰ ਨੂੰ ਆਪਾਂ ਸਟਾਰਟ ਕਰ ਦਿੰਦੇ ਹਾਂ, ਗਰਮ ਹੋ ਜਾਊ ਉਦੋਂ ਤੱਕ। ਚਾਬੀ ਤਾਂ ਲਾਤੀ, ਚਾਬੀ ਲਾ ਕੇ ਫਿਰ ਗੇਅਰ ਦੇਖਿਆ ਨਿਊਟਰਲ ਹੈ ਕਿ ਨਾ, ਫਿਰ ਸੈਲਫ ਮਾਰਤਾ।
ਆਉਣਾ ਇੱਕ ਮਿੰਟ।
ਸਟਾਰਟ ਨਹੀਂ ਸੀ ਕੀਤਾ ਵਾਹਵਾ ਦਿਨ ਹੋ ਗਏ, ਤਾਂ ਕਰਕੇ ਠੰਡ ਕਰਕੇ ਥੋੜ੍ਹੀ ਜਿਹੀ ਟਾਈਮਿੰਗ ਲੈ ਕੱਪੜਾ ਕੁਪੜਾ ਮਾਰ ਕੇ ਚੰਗੀ ਤਰ੍ਹਾਂ ਐਨ ਮਿੱਟੀ ਮੁੱਟੀ ਪਈ ਹੋਈ ਸੀ ਸਾਰੀ ਸਾਫ਼ ਕਰਕੇ ਫਿਰ ਚੱਲਦੇ ਆਪਾਂ ਟਰਾਲੀ ਪਾ ਕੇ। ਸਵੇਰ ਦਾ ਟਾਈਮ ਹੈ ਸੱਤ ਵਜੇ ਦਾ, ਧੁੰਦ ਜਮਾਂ ਨਹੀਂ ਲੱਥੀ। ਪਿੰਡੋਂ ਆਪਾਂ ਟਰਾਲੀ ਪਾ ਕੇ ਲਿਆਉਣੀ ਆ ਜੀ। ਕੱਪੜਾ ਤਾਂ ਚੰਗੀ ਤਰ੍ਹਾਂ ਮਾਰਤਾ ਹੁਣ ਆਪਾਂ ਮਗਰਾਟਾਂ ਤੇ ਅੱਗੇ ਸ਼ੋਅ ਤੇ ਸਾਰੇ ਕਿਤੇ। ਹੁਣ ਚਲੋ ਟਰੈਕਟਰ ਬਾਹਰ ਕੱਢਦੇ ਹਾਂ। ਸਭ ਤੋਂ ਪਹਿਲਾਂ ਥੋੜ੍ਹਾ ਜਿਹਾ ਟਰੈਕਟਰ ਨੂੰ ਅੱਗੇ ਤੋਰ ਕੇ ਫਿਰ ਆਪਾਂ ਬੈਕ ਕਰਦੇ ਹਾਂ। ਹਾਂਜੀ, ਟਰੈਕਟਰ ਤਾਂ ਬਾਹਰ ਕੱਢ ਲਿਆ, ਹੁਣ ਆਪਾਂ ਤੇਲ ਪਾਣੀ ਚੈੱਕ ਕਰ ਲਈਏ ਸਾਰਾ। ਹੁਣ ਲੁੱਕ ਦੇਖ ਲਓ ਟਰੈਕਟਰ ਦੀ ਤੇ ਦਸ ਪੰਦਰਾਂ ਦਿਨਾਂ ਬਾਅਦ ਦੇਖਿਓ ਚੇਂਜ ਕਿੰਨਾ ਆਊਗਾ। ਮਗਲੈਲ ਤੇਲ ਪਾਣੀ ਚੈੱਕ ਕਰਕੇ ਸਾਰਾ ਕੁਛ ਓਕੇ ਆ। ਹੁਣ ਆਪਾਂ ਚੱਲਦੇ ਹਾਂ ਟਰਾਲੀ ਪਾ ਕੇ ਲਿਆਉਣੇ ਆ। ਸਵੇਰੇ ਸਵੇਰੇ ਤਾਂ ਧੁੰਦ ਹੀ ਬਾਹਲੀ ਸੀ, ਠੰਡ ਬਹੁਤ ਹੋ ਗਈ ਹੁਣ। ਚੱਲ ਕੋਈ ਨਾ, ਕੋਟ ਪਾ ਕੇ ਲੋਈ ਲੈ ਕੇ ਆਪਾਂ ਚੱਲ ਪਏ ਘਰੋਂ। ਬਾਹਰ ਧੁੰਦ ਦੇਖੋ ਕਿੰਨੀ ਪਈ ਜਾਂਦੀ ਹੈ, ਸਾਰੀ ਰਾਤ ਧੁੰਦ ਪੈਂਦੀ ਰਹਿੰਦੀ ਹੈ। ਹੁਣ ਤਾਂ ਦੁਪਹਿਰੇ ਵੀ ਮਸਾਂ ਹੀ ਸੂਰਜ ਨਿਕਲਦਾ ਇੱਕ ਦੋ ਵਜੇ। ਇੱਧਰ ਆਪਾਂ ਆਪਣੇ ਮੱਕ ਨੂੰ ਵੀ ਲਾ ਰੱਖਿਆ ਸੀ ਵਾਢਾ, ਤਿੰਨ ਚਾਰ ਦਿਨ ਹੋ ਗਏ। ਜਵੀ ਤੇ ਬਰਸੀਨ ਥੋੜ੍ਹੇ ਥੋੜ੍ਹੇ ਫੁੱਟੇ ਹੋਏ। ਮੱਠੇ ਮੱਠੇ ਗਾਣੇ ਸੁਣਦੇ ਹੋਏ ਪਿੰਡ ਪਹੁੰਚ ਕੇ ਬਸ ਹੁਣ ਟਰਾਲੀ ਪਾਉਣੇ ਆ ਜਾ ਕੇ ਬਸ। ਚਾਚੇ ਘਰੋਂ ਟਰਾਲੀ ਪਾ ਲਈ ਤੇ ਹੁਣ ਆਪਾਂ ਚੱਲਦੇ ਹਾਂ ਘਰੇ। ਠੰਡ ਕਰਕੇ ਬਾਹਲਾ ਟਰੈਕਟਰ ਭਜਾਇਆ ਨਹੀਂ, ਪੰਦਰਾਂ ਕੁ ਸੌ ਚੱਕਰ 'ਤੇ ਆਈ ਆ। ਚੰਡੀਗੜ੍ਹ ਵੀ ਬਸ ਮਾਰਦੇ ਆ ਗੇੜਾ। ਹਾਂਜੀ, ਪਹੁੰਚ ਗਏ ਘਰੇ ਟਰਾਲੀ ਲੈ ਕੇ ਤੇ ਹੁਣ ਟਰਾਲੀ 'ਚ ਥੋੜ੍ਹੀ ਜਿਹੀ ਮੋਰੀ ਨਿਕਲੀ ਹੋਈ ਸੀ, ਉਹ ਟੁੱਚ ਲਵਾ ਕੇ ਲਿਆਉਣੇ ਆ ਪਿੰਡੋਂ ਜਾ ਕੇ। ਇੱਕ ਲਾਈਟ ਵਾਲਿਆਂ ਨੇ ਬਾਹਲਾ ਤੰਗ ਕਰ ਰੱਖਿਆ, ਜਦੋਂ ਕੋਈ ਕੰਮ ਕਰਨਾ ਹੋਵੇ ਉਦੋਂ ਲਾਈਟ ਵਗ ਜਾਂਦੀ ਹੈ। ਟੁੱਚ ਤਾਂ ਲੱਗਿਆ ਨਹੀਂ, ਲਾਈਟ ਵਗ ਗਈ ਸੀ। ਐਨੇ 'ਚ ਮਸ਼ੀਨ ਵਾਲੇ ਚਾਚੇ ਦਾ ਫੋਨ ਆ ਗਿਆ, ਕਹਿੰਦੇ ਆ ਜਾ ਟਰੈਕਟਰ ਲੈ ਕੇ, ਪਹੁੰਚਦੇ ਅਸੀਂ ਖੇਤ ਨੂੰ। ਮੈਂ ਕਿਹਾ ਚਲੋ ਆ ਗਿਆ ਬਸ। ਐਨੇ ਜਾਈ ਜਾਂਦੇ ਸੀ ਉਹ, ਪਿੱਛੇ ਲਾ ਲਿਆ ਟਰੈਕਟਰ।
ਅਰਜਨ ਦੀ ਕੈਸਟ ਨੇ ਤਾਂ ਬਹਿ ਜਾ ਬਹਿ ਜਾ ਹੀ ਕਰਾਈ ਪਈ ਹੈ। ਜਦੋਂ ਵੀ ਪਤੰਦਰ ਗਾਣਾ ਕੱਢਦਾ, ਸਿਰਾ ਹੀ ਲਾ ਦਿੰਦਾ। ਬੰਦਾ ਕਿੰਨੇ ਵਾਰ ਮਰਜ਼ੀ ਸੁਣੀ ਜਾਵੇ, ਅੱਕਦਾ ਨਹੀਂ ਜਮਾਂ ਵੀ ਸੁਣ ਸੁਣ ਕੇ। ਗਾਣੇ ਵੀ ਫਿਰ ਪੂਰੇ ਚੁਣ ਚੁਣ ਕੇ ਹੀ ਕੱਢਦਾ, ਮਾੜਾ ਤਾਂ ਗਾਣਾ ਹੀ ਨਹੀਂ ਕੱਢਿਆ ਅੱਜ ਤੱਕ ਉਹਨੇ। ਮੈਂ ਤਾਂ ਮੋਟਰ 'ਤੇ ਪਹੁੰਚ ਗਿਆ ਸੀ, ਇੰਨੇ ਪਿੱਛੇ ਆ ਗਏ ਸੀ ਕੰਬਾਈਨ ਵਾਲਾ ਚਾਚਾ ਵੀ। ਅੱਜ ਤਿੰਨ ਕੁ ਕਿੱਲੇ ਥਾਂ ਵੱਢਾਂਗੇ, ਬਾਕੀ ਕੱਲ੍ਹ ਨੂੰ, ਪਰਸੋਂ ਅਤੇ ਚੌਥੇ, ਤਿੰਨ ਚਾਰ ਦਿਨਾਂ 'ਚ ਹੀ ਆਪਣਾ ਸਾਰਾ ਕੰਮ ਨਿਬੜ ਜੂ। ਲੈ ਕੇ ਰੱਬ ਦਾ ਨਾਂ ਚਲਾ ਤੀ ਮਸ਼ੀਨ। ਥੋੜ੍ਹੀ ਥੋੜ੍ਹੀ ਤਰੇਲ ਤਾਂ ਹੈਗੀ ਸੀ, ਪਰ ਧੁੱਪ ਨਿਕਲ ਆਈ ਸੀ, ਇੰਨੇ ਨਾਲ ਹੋ ਜੂ ਸੈੱਟ ਝੋਨਾ। ਮਸ਼ੀਨ ਦੇ ਨਾਲ ਨਾਲ ਮਾਰਦੇ ਆਪਾਂ ਗੇੜਾ, ਉਹਦੇ ਬਹਿ ਗਿਆ ਟਰੈਕਟਰ 'ਤੇ। ਕੁਛ ਕੁ ਦੈੜੀਆਂ ਡਿੱਗੀਆਂ ਹੋਈਆਂ ਸੀ, ਉਹਦੇ ਕਰਕੇ ਚੋਕ ਹੋ ਜਾਂਦੀ ਸੀ ਮਸ਼ੀਨ, ਤਾਂ ਕਰਕੇ ਫਿਰ ਬੈਕ ਕਰਨੀ ਪੈਂਦੀ ਸੀ, ਫਿਰ ਅੱਗੇ ਕਰਨੀ ਪੈਂਦੀ ਸੀ। ਐਂ ਵਾਰੀ ਵਾਰੀ ਚੱਲੀ ਜਾਂਦਾ ਸੀ ਸਾਰੇ ਵਾਹਣ 'ਚ ਹੀ ਕੰਮ। ਮੈਂ ਪੁੱਛਿਆ ਸੀ ਜਾ ਕੇ ਫਿਰ ਐਂ ਕਿਉਂ ਕਰਨੀ ਪੈਂਦੀ ਹੈ, ਉਹਨਾਂ ਨੇ ਦੱਸਿਆ ਫਿਰ, ਕਹਿੰਦੇ ਝੋਨਾ ਡਿੱਗਿਆ ਹੋਇਆ ਤਾਂ ਕਰਕੇ ਐਂ ਹੋਈ ਜਾਂਦਾ। ਦੇਖੋ ਕਦੇ ਬੈਕ ਕਰਦੇ ਆ, ਫੇਰ ਅੱਗੇ ਕਰਦੇ ਆ। ਰੱਬ ਸੁੱਖ ਰੱਖੇ, ਇੰਨੀਆਂ ਰੁਕਾਵਟਾਂ ਤਾਂ ਆਉਂਦੀਆਂ ਹੀ ਰਹਿੰਦੀਆਂ। ਚੋਕ ਹੋਣ ਕਰਕੇ ਵਾਹਵਾ ਟਾਈਮ ਲੱਗ ਜਾਂਦਾ ਸੀ, ਨਹੀਂ ਤਾਂ ਇੱਕ ਦਿਨ 'ਚ ਵਾਹਵਾ ਵਾਹਣ ਵੱਢਿਆ ਜਾਂਦਾ। ਤਾਏ ਨੇ ਫਿਰ ਦਾਣੇ ਦੇਖੇ, ਦਾਣੇ ਤਾਂ ਨਹੀਂ ਡੇਗਦੀ, ਚੈੱਕ ਕੀਤਾ ਫਿਰ ਸਹੀ ਸੀ ਸਭ।
ਪੱਲੀਆਂ ਲਿਆਈ ਚੱਕ ਕੇ। ਹਾਂਜੀ, ਪੱਲੀਆਂ ਲਾ ਦਈਏ ਟਰਾਲੀ ਦੇ ਪਿੱਛੇ।
ਕੰਬਾਈਨ ਨੇ ਹਾਰਨ ਮਾਰਤਾ ਸੀ ਅਤੇ ਇੱਧਰੋਂ ਆਪਾਂ ਵੀ ਖਿੱਚਤਾ ਟਰੈਕਟਰ। ਜਦੋਂ ਪਹਿਲੀ ਟੈਂਕੀ ਪੈਂਦੀ ਹੈ, ਖੁਸ਼ੀ ਬਹੁਤ ਹੁੰਦੀ ਹੈ ਦੇਖ ਦੇਖ ਕੇ। ਚਾਚਾ ਕਹਿੰਦਾ ਘਰੋਂ ਨਿਊ ਹਾਲੈਂਡ ਲੈ ਆਓ, ਐਨੇ 'ਚ ਇੱਧਰ ਤਾਏ ਨੇ ਦਾਣੇ ਪਵਾ ਲਏ, ਫਿਰ ਆਪਾਂ ਮੈਂ ਘਰੇ ਹੋਲੈਂਡ ਲੈਣ ਵਗ ਗਿਆ। ਦੋ ਤਿੰਨ ਦਿਨ ਹੋ ਗਏ ਅਰਜਨ ਦੇ ਗਾਣੇ ਚੱਲੀ ਜਾਂਦੇ ਆ, ਹੁਣ ਵੀ ਸਾਰਾ ਦਿਨ ਹੋ ਗਿਆ ਅਰਜਨ ਹੀ ਸੁਣੀ ਜਾਂਦੇ ਆ। ਕਦੇ ਕਦੇ ਬਾਹਲਾ ਰੋਮਾਂਟਿਕ ਹੋ ਜਾਂਦਾ, ਕਦੇ ਚੱਕਵੇਂ ਬਾਹਲੇ ਕੱਢ ਦਿੰਦਾ। ਇੱਧਰ ਆ ਵੀ ਸੁਣ ਲਓ, ਕੌਫੀ ਨੂੰ ਗੋਲੀ ਮਾਰ ਕੁੜੇ, ਆ ਜਾਈਂ ਚਾਹ ਧਰ ਲਾਂਗੇ। ਗਾਣੇ ਤਾਂ ਬਾਹਲੇ ਗਾਉਂਦਾ ਸਾਡੇ ਵਾਲਾ।
ਕੀ ਹੋ ਗਿਆ ਸੀ? ਕਿੰਨਾ ਕੁ ਪੈ ਗਿਆ?
ਹੋ ਗਿਆ ਸੱਤਰ ਕਮਾਣਾ।
ਠੀਕ ਹੈ। ਕਿੰਨਾ ਕੁਝ ਪੌਣੇ ਦੋ ਕਿੱਲਿਆਂ ਚੋਂ?
ਕਿਉਂ ਗੰਦ ਪਾਈ ਜਾਂਦੇ ਹੋ ਬਾਈ ਯਾਰ?
ਮੈਂ ਮਸ਼ੀਨ 'ਤੇ ਜਾ ਕੇ ਖੜ੍ਹ ਗਿਆ ਸੀ, ਦੇਖਦਾ ਪਿਆ ਸੀ ਕੀ ਹਿਸਾਬ ਕਿਤਾਬ ਹੁੰਦਾ ਇਹਦਾ। ਦੂਜੇ ਪਾਰਟ 'ਚ ਦੇਖਿਓ, ਮੈਂ ਮਸ਼ੀਨ ਚਲਾਈ ਜਾਂਦਾ ਸੀ, ਸਿੱਖਦਾ ਸੀ। ਹਰੇਕ ਸੀਜ਼ਨ ਹੀ ਚਲਾ ਕੇ ਦੇਖਦਾ ਹੁੰਦਾ, ਕਣਕ ਵੇਲੇ ਵੀ ਚਲਾਈ ਸੀ, ਮੂੰਗੀ ਵੱਢਣ ਵੇਲੇ ਵੀ, ਅੱਜ ਵੀ ਚਲਾਈ ਝੋਨਾ ਵੱਢਣ। ਪੌਣੇ ਦੋ ਕਿੱਲੇ ਤਾਂ ਵੱਢੇ ਗਏ, ਨਾਲ ਨਾਲ ਸਾਰੇ ਚੱਲੀ ਜਾਂਦੇ ਆ। ਇੱਧਰ ਆਪਾਂ ਵੀ ਮਸ਼ੀਨ ਵਾੜ ਦਿੰਦੇ ਹਾਂ। ਹਾਂਜੀ, ਆਹ ਪਾਰਟ ਇੱਥੇ ਹੀ ਖਤਮ ਹੁੰਦਾ। ਕੱਲ੍ਹ ਨੂੰ ਕਰਿਓ ਸੈਕਿੰਡ ਪਾਰਟ ਚੈੱਕ। ਅੱਜ ਜੌਂਡੀਅਰ ਵਾਲੀ ਟਰਾਲੀ ਭਰੀ ਸੀ, ਕੱਲ੍ਹ ਨੂੰ ਹੌਲੈਂਡ ਵਾਲੀ ਭਰਾਂਗੇ।
ਇੱਕ ਟਰਾਲੀ ਤਾਂ ਭਰ ਗਈ, ਇੱਕ ਆਪਣੇ ਵਾਲੇ ਜੌਂਡੀਅਰ ਪਿੱਛੇ, ਇੱਕ ਹਾਲੈਂਡ ਪਿੱਛੇ। ਹੁਣ ਹਾਲੈਂਡ ਵਾਲੀ ਭਰਦੇ ਆ, ਜੌਂਡੀਅਰ ਵਾਲੀ ਤਾਂ ਭਰ ਗਈ।
ਕੱਲ੍ਹ ਨੂੰ ਮਿਲਦੇ ਹਾਂ ਇੱਕ ਹੋਰ ਵਲੌਗ ਦੇ ਨਾਲ।
ਠੀਕ।